ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ। ਤਾਂ ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜੇ ਕਿਸੇ ਚੀਜ਼ ਨਹੀਂ ਸਮਝ ਲੱਗਦੀ ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਹਨਾ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈਤਾ ਉਹ ਲੇਡੀ ਸਲਵਾਰ ਆ, ਲਾਈਨਿੰਗ ਵਾਲੀ ਸਲਵਾਰ ਦਾ ਕੱਪੜਾ ਜਿਹੜਾ ਆਪਣੇ ਕੋਲੇ, ਸਭ ਤੋਂ ਪਹਿਲਾਂ ਆਪਾਂ ਨੇ ਕੱਪੜਾ ਮਿਣਨਾ ਵੀ ਕਿੰਨਾ ਗਾ, ਠੀਕ ਆ। ਇਧਰਲੇ ਪਾਸੋਂ ਆਪਾਂ ਕੱਪੜਾ ਮਿਣਾਂਗੇ ਕਿੰਨਾ ਗਾ। ਆਹ ਦੇਖੋ, ਕੱਪੜਾ ਆਪਣੇ ਕੋਲੇ ਹੈਗਾ ਜੀ ਇਹ ਦੋ ਸੱਤਰ ਤੋਂ ਘੱਟ ਆ ਥੋੜ੍ਹਾ ਜਿਹਾ, ਜੇ ਪੈਂਤੀ ਹੁੰਦਾ ਤਾਂ ਦੋ ਸੱਤਰ ਹੋ ਜਾਣਾ ਸੀਗਾ, ਤਾਂ ਇਹ ਥੋੜ੍ਹਾ ਜਿਹਾ ਘੱਟ ਆ। ਲਾਈਨਿੰਗ ਸਲਵਾਰ ਦੇ ਲੱਗੂਗੀ। ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਨਾਪ ਦਿਖਾ ਦੇ ਕਿੰਨਾ ਇਸ ਭੈਣ ਦਾ। ਜਿਹੜੀ ਸਲਵਾਰ ਦੀ ਲੰਬਾਈ ਆ ਤਿਆਰ, ਉਹ ਸਣੇ ਬੈਲਟ ਦੇ ਛੱਤੀ ਇੰਚ ਆ, ਦੇਖੋ, ਠੀਕ ਆ। ਤੇ ਬੈਲਟ ਹੈਗੀ ਸਾਢੇ ਤੇਈ ਤੇ ਪਹੁੰਚਾ ਮੂਹਰੀ ਜਿਹਨੂੰ ਤੁਸੀਂ ਸੱਤ ਇੰਚ ਕਹਿੰਦੇ ਹੋ, ਮੈਂ ਦੂਰੀ ਮਿਣਦਾ ਹੁੰਦਾ, ਯਾਨੀ ਕਿ ਚੌਦਾਂ ਇੰਚ। ਸਟਰੇਟ ਸਲਵਾਰ ਰੱਖਾਂਗੇ ਆਪਾਂ, ਜ਼ਿਆਦਾ ਭਾਰੀ ਨਹੀਂ ਕਰਨੀ ਕਿਉਂਕਿ ਲਾਈਨਿੰਗ ਲਾ ਕੇ ਫਿਰ ਸਲਵਾਰ ਹੋਰ ਜ਼ਿਆਦਾ ਭਾਰੀ ਬਣ ਜਾਂਦੀ ਆ। ਬਾਕੀ ਜਿਹੜੀਆਂ ਭੈਣਾਂ ਕੱਪੜੇ ਬਾਰੇ ਪੁੱਛਣਾ ਚਾਹੁੰਦੇ ਨੇ ਬਈ ਕੱਪੜਾ ਕਿੱਥੋਂ ਮਿਲੂਗਾ ਜਾਂ ਕਿਹੜਾ ਲੈ ਕੇ, ਤਾਂ ਫੁੱਲ ਵੈਲ ਲਾਇਆ ਕਰੋ ਵਧੀਆ ਵਾਲੀ ਭੈਣੋ, ਜਿਹੜੀ ਆਪਾਂ ਸਿਰ ਦੇ ਉੱਪਰ ਪੱਗ ਬੰਨ੍ਹਦੇ ਆ ਭਰਾਵਾਂ ਵਾਸਤੇ ਲੈਂਦੇ ਹੋ ਉਹ ਵਾਲੀ, ਠੀਕ ਆ। ਸਸਤੀ ਵੈਲ ਆਪਾਂ ਕਦੇ ਵੀ ਨਹੀਂ ਲਾਉਣੀ ਕਿਉਂਕਿ ਉਹ ਸੁੰਗੜ ਜਾਂਦੀ ਆ, ਬਾਅਦ ਦੇ ਵਿੱਚ ਸਾਰੇ ਸੂਟ ਦੀ ਜੜ ਨਿਕਲ ਜਾਂਦੀ ਆ, ਹਨਾ। ਫਿਰ ਉਹਦਾ ਇਲਾਜ ਕੋਈ ਨਹੀਂ, ਅੰਦਰਲਾ ਕੱਪੜਾ ਸੁੰਗੜ ਜਾਂਦਾ, ਬਾਹਰਲਾ ਕੱਪੜਾ ਲਮਕ ਜਾਂਦਾ ਗਾ। ਉਹ ਪੰਜ ਦਸ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ, ਵਧੀਆ ਲਾਈਨਿੰਗ ਲਿਆ ਕਰੋ, ਠੀਕ ਆ। ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ ਵੀ ਬਾਈ ਕਿੱਥੋਂ ਮਿਲੂਗਾ, ਉਹ ਤੁਸੀਂ ਮੈਨੂੰ ਫੋਨ 'ਤੇ ਪੁੱਛ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਨੂੰ ਕੋਈ ਟੇਲਰ ਮਟੀਰੀਅਲ ਦੀ ਦਿੱਕਤ ਆਉਂਦੀ ਹੈ ਵੀ ਕਿੱਥੋਂ ਮਿਲਦਾ, ਉਹ ਵੀ ਤੁਸੀਂ ਮੇਰੇ ਤੋਂ ਐਡਰੈਸ ਲੈ ਕੇ ਗੱਲਬਾਤ ਕਰਕੇ ਤੁਸੀਂ ਪੁੱਛ ਲਿਆ ਕਰੋ ਬਾਈ ਕਿੱਥੋਂ ਸਮਾਨ ਮਿਲਦਾ, ਕਿੱਥੋਂ ਕੋਈ ਖੱਬੇ ਹੱਥ ਵਾਲੀ ਕੈਂਚੀ ਮਿਲਦੀ ਹੈ, ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਹੁੰਦੀ ਹੈ ਫੋਨ 'ਤੇ ਸੰਪਰਕ ਕਰ ਲਿਆ ਕਰੋ, ਠੀਕ ਆ। ਬਾਕੀ ਸਾਡਾ ਗੇੜਾ ਪਹਿਲਾਂ ਦੋ ਤਿੰਨ ਦਿਨਾਂ ਬਾਅਦ ਲੱਗਦਾ ਸੀ, ਹੁਣ ਹਫ਼ਤੇ ਬਾਅਦ ਲੱਗਦਾ ਬਠਿੰਡੇ। ਤਾਂ ਜੇ ਕਿਸੇ ਭੈਣ ਨੇ ਉੱਥੇ ਕੋਈ ਮਿਲ ਕੇ ਗੱਲਬਾਤ ਕਰਨੀ ਹੁੰਦੀ ਆ ਤਾਂ ਤੁਸੀਂ ਇੱਕ ਵਾਰੀ ਪਹਿਲਾਂ ਫੋਨ ਕਰ ਲਿਆ ਕਰੋ। ਬਾਕੀ ਜਿਹੜੀਆਂ ਭੈਣਾਂ ਸਾਡੇ ਕੋਲੇ ਆ ਕੇ ਕੋਈ ਗੱਲਬਾਤ ਪੁੱਛਣੀ ਹੁੰਦੀ ਆ ਤਾਂ ਆਉਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਆ ਕਰੋ। ਜਿਹੜੀਆਂ ਭੈਣਾਂ ਨੇ ਬਠਿੰਡੇ ਵਾਲੀ ਸਾਈਡ ਤੋਂ ਆਉਣਾ, ਥਰਮਲ ਪਲਾਂਟ ਦੇ ਕੋਲੋਂ ਸਿਰਫ ਸਾਡਾ ਪਿੰਡ ਜਿਹੜਾ ਉਹ ਚਾਰ ਕਿਲੋਮੀਟਰ ਦੂਰੀ 'ਤੇ ਆ, ਥਰਮਲ ਪਲਾਂਟ ਦੇ ਕੋਲੋਂ ਸਿਰਫ ਚਾਰ ਕਿਲੋਮੀਟਰ ਦੂਰੀ 'ਤੇ ਆ। ਤੇ ਇੱਧਰੋਂ ਬੁਢਲਾਡੇ ਵਾਲੀ ਸਾਈਡ ਤੋਂ ਸ੍ਰੀ ਮੁਕਤਸਰ ਸਾਹਿਬ ਰੋਡ ਇੱਥੋਂ ਸਿਰਫ ਇੱਥੋਂ ਵੀ ਤਿੰਨ ਚਾਰ ਕਿਲੋਮੀਟਰ ਦੂਰੀ ਰਹਿ ਗਿਆ। ਤੇ ਇੱਧਰੋਂ ਵੀ ਜਿਹੜੀਆਂ ਭੈਣਾਂ ਨੇ ਕੋਈ ਆਉਣਾ ਹੁੰਦਾ ਜਾਂ ਕਿਸੇ ਭਰਾ ਨੇ ਕੋਈ ਕੱਪੜਾ ਲੀੜਾ ਸਮਾਉਣ ਵਾਸਤੇ ਆਉਣਾ ਹੁੰਦਾ, ਫੋਨ ਕਰ ਲਿਆ ਕਰੋ। ਬਾਕੀ ਜਿਹੜੇ ਭੈਣ ਭਰਾਵਾਂ ਨੇ ਘਰੇ ਬੈਠ ਕੇ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ, ਜਿਵੇਂ ਪੈਂਟਾਂ ਸ਼ਰਟਾਂ ਜਾਂ ਕੁੜਤੇ ਪਜਾਮੇ, ਉਹ ਪੂਰੇ ਪੰਜਾਬ ਦੇ ਵਿੱਚ ਭੇਜਣ ਦਾ ਖਰਚਾ ਬਿਲਕੁਲ ਫ੍ਰੀ ਹੋਊਗਾ, ਠੀਕ ਆ। ਤਾਂ ਤੁਸੀਂ ਫੋਨ 'ਤੇ ਇੱਕ ਵਾਰੀ ਸੰਪਰਕ ਕਰ ਲਿਆ ਕਰੋ ਬਈ ਅਸੀਂ ਕੁੜਤੇ ਪਜਾਮੇ ਜਾਂ ਪੈਂਟਾਂ ਸ਼ਰਟਾਂ ਸਮਾਉਣੀਆਂ, ਔਨਲਾਈਨ ਨਾਪ ਹੋ ਜਾਂਦਾ, ਠੀਕ ਆ। ਘੱਟ ਤੋਂ ਘੱਟ ਹਫ਼ਤੇ ਦਾ ਟਾਈਮ ਦਿਆ ਕਰੋ, ਠੀਕ ਆ ਜੀ, ਤਾਂ ਕਿ ਵਧੀਆ ਢੰਗ ਦੇ ਨਾਲ ਕੱਪੜੇ ਤੁਹਾਡੇ ਬਣ ਸਕਣ। ਤਾਂ ਆਜੋ ਆਪਾਂ ਇੱਕ ਵਾਰੀ ਕਰਦੇ ਹਾਂ ਸ਼ੁਰੂ ਵੀਡੀਓ। ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਟਾਂਗੇ। ਕੰਨੀ ਮੈਂ ਹਰ ਇੱਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਵੀ ਨਾ ਕੰਨੀ ਲਾਹ ਦਿਆ ਕਰੋ, ਠੀਕ ਆ। ਹਾਂ, ਆਪਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਪਹਿਲਾਂ ਇਹਦੀ ਕੰਨੀ ਕੱਟਾਂਗੇ। ਲਓ ਜੀ, ਕੰਨੀ ਕੱਟਣੀ ਬਹੁਤ ਜ਼ਰੂਰੀ ਹੈ। ਬਹੁਤ ਸਾਰੀਆਂ ਭੈਣਾਂ ਹਜੇ ਤੱਕ ਵੀ ਜਿਹੜੀਆਂ ਆਪਣੇ ਨਾਲ ਨਵੀਆਂ ਜੁੜੀਆਂ ਉਹਨੂੰ ਨਹੀਂ ਪਤਾ ਹੁੰਦਾ, ਜਿਹੜੀਆਂ ਪੁਰਾਣੀਆਂ ਜੁੜੀਆਂ ਉਹਨੂੰ ਪਤਾ ਵੀ ਕੰਨੀ ਕੱਢਣੀ ਹੈ। ਕੱਲ੍ਹ ਪਰਸੋਂ ਇੱਕ ਭੈਣ ਮੇਰੇ ਕੋਲ ਆਈ ਹੈ ਨਾ, ਤਾਂ ਉਹਨਾਂ ਨੇ ਜਦੋਂ ਮੈਨੂੰ ਆਪਦੇ ਕੱਪੜੇ ਬਣੇ ਹੋਏ ਦਿਖਾਏ, ਫਿਰ ਮੈਂ ਨਾਲ ਦੇ ਨਾਲ ਅੰਦਰ ਪੁੱਠਾ ਜਦੋਂ ਕਰਕੇ ਦੇਖਿਆ ਤਾਂ ਕੰਨੀ ਉਹਦੀ ਨਹੀਂ ਕੱਟੀ ਹੋਈ ਸੀ। ਫਿਰ ਉਹਨੇ ਦੱਸਿਆ, ਕਹਿੰਦੀ ਬਾਈ ਅਸੀਂ ਅੱਜ ਹੀ ਤੁਹਾਡੀ ਵੀਡੀਓ ਦੇਖੀ ਸੀ, ਤਾਂ ਕਰਕੇ ਅੱਗੇ ਤੋਂ ਵੀਡੀਓ ਆ ਕੰਨੀ ਕੱਟਿਆ ਕਰਾਂਗੇ। ਤਾਂ ਕਰਕੇ ਮੈਂ ਕਹਿਣਾ ਹੁੰਦਾ ਵੀ ਕੰਨੀ ਲਾਜ਼ਮੀ ਕੱਟਿਆ ਕਰੋ। ਲਓ ਜੀ, ਆਪਾਂ ਇਹਦੀ ਕੰਨੀ ਲਾਵਾਂਗੇ ਸਭ ਤੋਂ ਪਹਿਲਾਂ, ਕਿਉਂਕਿ ਇੱਥੋਂ ਬਹੁਤ ਜ਼ਿਆਦਾ ਖਿੱਚ ਵੱਜਦੀ ਹੈ। ਭਾਵੇਂ ਆਪਾਂ ਪਜਾਮਾ ਕੱਟਣਾ, ਠੀਕ ਆ, ਭਾਵੇਂ ਸਲਵਾਰ ਜਾਂ ਕੋਈ ਪਲਾਜੋ ਵਗੈਰਾ, ਕੰਨੀ ਲਾਜ਼ਮੀ ਕੱਟਿਆ ਕਰੋ। ਲਓ ਜੀ, ਠੀਕ ਆ, ਇਧਰ ਵੀ ਕੰਨੀ ਕੱਟਤੀ ਆਪਾਂ ਨੇ ਤੇ ਦੂਸਰੀ ਸਾਈਡ ਦੀ ਵੀ ਕੰਨੀ ਆਪਾਂ ਕੱਟਾਂਗੇ ਇਸੇ ਤਰ੍ਹਾਂ। ਉਸ ਤੋਂ ਬਾਅਦ ਆਪਾਂ ਨਾਲ ਨਾਲ ਪ੍ਰੈਸ ਮਾਰੀ ਚੱਲਾਂਗੇ, ਨਾਲ ਨਾਲ ਗੱਲਾਂ ਬਾਤਾਂ ਤੇ ਨਾਲ ਨਾਲ ਆਪਾਂ ਇਹਦੀ ਕਟਾਈ ਕਰਾਂਗੇ, ਠੀਕ ਆ। ਕਾਫੀ ਦਿਨਾਂ ਬਾਅਦ ਵੀਡੀਓ ਪਾਉਣ ਲੱਗਿਆ ਮੈਂ, ਕੰਮ ਜ਼ਿਆਦਾ ਸੀਗਾ, ਠੀਕ ਆ। ਫਿਰ ਮੈਂ ਸੋਚਿਆ ਵੀ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ ਬਾਈ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਹਨਾ। ਤਾਂ ਅੱਜ ਮੈਂ ਸੋਚਿਆ ਵੀ ਟਾਈਮ ਤਾਂ ਆਪਾਂ ਨੂੰ ਕੱਢਣਾ ਹੀ ਪਊਗਾ, ਕਿਉਂਕਿ ਵਿਆਹਾਂ ਸ਼ਾਦੀਆਂ ਸੀਜ਼ਨ ਆ, ਭੈਣਾਂ ਨੇ ਸੂਟ ਕੱਟਣੇ ਹੁੰਦੇ ਆ। ਬਾਕੀ ਜੇ ਕਿਸੇ ਭੈਣ ਨੂੰ ਕੋਈ ਵੀ ਦਿੱਕਤ ਹੁੰਦੀ ਨਾ, ਫੋਨ ਕਰ ਲਿਆ ਕਰੋ। ਫੋਨ ਨਹੀਂ ਚੱਕਿਆ ਜਾਂਦਾ ਕਿਸੇ ਭੈਣ ਦਾ, WhatsApp 'ਤੇ ਮੈਸੇਜ ਭੇਜ ਦਿਆ ਕਰੋ ਵੀ ਆਹ ਚੀਜ਼ ਦੀ ਬਈ ਸਾਨੂੰ ਦਿੱਕਤ ਆ, ਠੀਕ ਆ। ਤਾਂ ਨਾਲ ਨਾਲ ਤੁਹਾਡਾ ਵੀ ਸਰਕਲ ਬਣਿਆ ਰਹਿੰਦਾ, ਮੇਰਾ ਵੀ, ਹੈ ਨਾ। ਜੇ ਤੁਸੀਂ ਢਿੱਲਾ ਛੱਡ ਦਿੰਦੇ ਫਿਰ ਮੈਂ ਵੀ ਢਿੱਲਾ ਛੱਡ ਦਿੰਦਾ। ਤਾਂ ਫੋਨ ਤੁਸੀਂ ਕਰ ਲਿਆ ਕਰੋ ਜੇ ਕਿਸੇ ਭੈਣ ਨੂੰ ਕੋਈ ਦਿੱਕਤ ਆਉਂਦੀ ਹੈ। ਬਾਕੀ ਜਿਹੜੀਆਂ ਭੈਣਾਂ ਨੇ ਆਪਦਾ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣਾ ਹੁੰਦਾ, ਬਿਲਕੁਲ ਫ੍ਰੀ ਸੇਵਾ, ਕਿਤੇ ਇਹ ਨਹੀਂ ਹੈ ਵੀ ਕੋਈ ਪੈਸਾ ਹੋਊਗਾ ਗਰੁੱਪ ਦੇ ਵਿੱਚ ਨੰਬਰ ਐਡ ਕਰਨ ਦਾ। ਜਿਹੜੀਆਂ ਭੈਣਾਂ ਨੂੰ ਕੋਈ ਲਿਖਣਾ ਨਹੀਂ ਆਉਂਦਾ ਤਾਂ ਬੋਲ ਕੇ ਭੇਜ ਦਿਆ ਕਰੋ ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਪਾ ਲਓ, ਅਸੀਂ ਸਿਲਾਈ ਤੇ ਕਟਾਈ ਸਿੱਖਣੀ ਹੈ। ਲਓ ਜੀ, ਹੁਣ ਆਪਾਂ ਦੋਨੇ ਪਾਸੋਂ ਕੰਨੀ ਕੱਟਤੀ ਨਾ, ਇਹ ਆ। ਹੁਣ ਆਪਾਂ ਕੀ ਕਰਨਾ, ਆ ਦੇਖੋ, ਸਭ ਤੋਂ ਪਹਿਲਾਂ ਦੇਖ ਲਿਆ ਕਰੋ, ਕਈ ਵਾਰੀ ਕੋਈ ਟੋਕ ਟਾਕ ਵਗੈਰਾ ਹੁੰਦੀ ਹੈ ਸੂਟ ਦੇ ਵਿੱਚ, ਜਾਂ ਜਿੱਥੋਂ ਆਹ ਚੀਜ਼ ਲੱਗੀ ਹੁੰਦੀ ਨਾ, ਇਹ ਦੇਖ ਲਿਆ ਕਰੋ ਮੋਰੀਆਂ ਜਿਵੇਂ ਨਾ, ਇਹ ਇੰਨਾ ਕੁ ਹਿੱਸਾ ਬਾਹਰ ਕੱਢ ਦਿਆ ਕਰੋ, ਨਹੀਂ ਤਾਂ ਬਾਅਦ ਦੇ ਵਿੱਚ ਦਿੱਕਤ ਆਊਗੀ ਆਪਾਂ ਨੂੰ। ਲਓ ਜੀ, ਆਪਾਂ ਸਾਰਾ ਕੱਪੜਾ ਇੱਥੋਂ ਦੂਰਾ ਕਰ ਲਾਂਗੇ ਇਹ ਇਸ ਤਰ੍ਹਾਂ। ਸਲਵਾਰ ਕਿਵੇਂ ਕੱਟਣੀ ਆ, ਕਿੰਨੇ ਕੱਪੜੇ 'ਚੋਂ ਕਿੰਨੀ ਲੰਬਾਈ ਨਿਕਲ ਜਾਂਦੀ ਹੈ, ਨਾਲ ਨਾਲ ਉਹ ਧਿਆਨ ਰੱਖਿਆ ਕਰੋ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ ਨਾ, ਇੱਕ ਵਾਰੀ ਮੈਨੂੰ ਫੋਨ ਕਰਕੇ ਪੁੱਛ ਲਿਆ ਕਰੋ, ਪਰ ਗਲਤ ਨਹੀਂ ਕੱਟਣਾ। ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਜੇ ਮੈਂ ਤੁਹਾਨੂੰ ਹੁਣ ਕੱਟ ਕੇ ਦਿਖਾ ਰਿਹਾ ਨਾ ਸੂਟ, ਮੈਂ ਨਾਰਮਲ ਵੀ ਵੈਸੇ ਵੀ ਐਸੇ ਤਰ੍ਹਾਂ ਹੀ ਕੱਟਦਾ ਪ੍ਰੈਸ ਮਾਰ ਮਾਰ ਕੇ, ਇਹ ਨਹੀਂ ਹੈ ਵੀ ਆਪਾਂ ਐਂ ਦਿਖਾਉਣ ਵੇਲੇ ਕੋਈ ਹੋਰ, ਹੈ ਨਾ। ਤਾਂ ਕਰਕੇ ਤੁਹਾਨੂੰ ਕਹਿਣਾ ਹੁੰਦਾ ਵੀ ਤੁਸੀਂ ਪ੍ਰੈਸ ਲਾਜ਼ਮੀ ਮਾਰ ਕੇ ਕੱਟਿਆ ਕਰੋ ਕੱਪੜੇ ਜਦੋਂ ਵੀ ਕੱਟਦੇ। ਬਾਕੀ ਜਿਹੜੀਆਂ ਭੈਣਾਂ ਨੂੰ ਬਿਲਕੁਲ ਨਹੀਂ ਆਉਂਦਾ ਕੋਈ ਪ੍ਰੈਸ ਵਗੈਰਾ ਕਰਨੀ ਵੀ, ਉਹ ਵੀ ਨਾਲ ਨਾਲ ਨਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ ਵੀ ਬਾਈ ਤੁਸੀਂ ਸੂਟ ਪ੍ਰੈਸ ਕਿਵੇਂ ਕਰਦੇ ਹੋ, ਉਹਦੀ ਵੀ ਇੱਕ ਅੱਧੀ ਵੀਡੀਓ ਪਾਓ, ਹੈ ਨਾ, ਤਾਂ ਕਿ ਨਾਲ ਨਾਲ ਆਪਣਾ ਉਹ ਚੀਜ਼ਾਂ ਵੀ ਮੈਨੂੰ ਪਤਾ ਲੱਗ ਸਕੇ ਵੀ ਕਿਹੜੀਆਂ ਭੈਣਾਂ ਨੂੰ ਕਿੰਨਾ ਕੰਮ ਆਉਂਦਾ ਜਾਂ ਘੱਟ ਆਉਂਦਾ ਜਾਂ ਕੀ ਕੀ ਦਿੱਕਤਾਂ ਆਉਂਦੀਆਂ। ਹੁੰਦਾ ਮਾੜਾ ਮੋਟਾ ਭੁੱਲ ਚੁੱਕੀ ਆ, ਪਰ ਜਦੋਂ ਆਪਾਂ ਇੱਕ ਦੂਜੇ ਨੂੰ ਦੱਸ ਦਿੰਦੇ ਆ ਭੈਣ ਭਰਾ, ਫਿਰ ਚੀਜ਼ ਦੀ ਸੌਖੀ ਸਮਝ ਲੱਗ ਜਾਂਦੀ ਹੈ, ਹਨਾ। ਲਿਓ ਜੀ, ਇਸ ਤਰ੍ਹਾਂ ਆਪਾਂ ਇਹਦੇ ਨਾ ਸਾਰੇ ਤੇ ਚੰਗੀ ਤਰ੍ਹਾਂ ਪ੍ਰੈਸ ਮਾਰ ਲਾਂਗੇ।
ਜਦੋਂ ਬਾਕੀ ਨਾ ਸਿਲਕੀ ਕੱਪੜੇ ਤੇ ਪ੍ਰੈਸ ਧਰਨੀ ਹੈ, ਪਹਿਲਾਂ ਕਿਸੇ ਲੀਰ ਵਗੈਰਾ ਤੇ ਮਾਰ ਲਿਆ ਕਰੋ, ਹੋਰ ਕੋਈ ਕੱਪੜਾ ਚੱਕ ਕੇ ਨਾ ਰੇਸ਼ਮੀ ਜਾਂ ਨਹੀਂ। ਜੇ ਆਪਾਂ ਸਿੱਧੀ ਕੱਪੜੇ ਤੇ ਕਈ ਵਾਰੀ ਪ੍ਰੈਸ ਲਾਉਣੇ ਆ ਤਾਂ ਕੱਪੜਾ ਪ੍ਰੈਸ ਚੱਕ ਦਿੰਦੀ ਆ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹਾਂ, ਠੀਕ ਆ। ਹੁਣ ਆਪਾਂ ਇਕੱਲੇ ਫੱਟੇ ਫੱਟੇ ਕੱਟਾਂਗੇ ਇੱਥੋਂ, ਉਸ ਤੋਂ ਬਾਅਦ ਜਿਹੜਾ ਆਪਣਾ ਕੱਪੜਾ ਬਚੂਗਾ ਸਾਰਾ ਆਪਾਂ ਦੂਹਰਾ ਕਰ ਲਾਂਗੇ। ਬਾਕੀ ਕਿਸੇ ਵੀ ਚੀਜ਼ ਦੀ ਦਿੱਕਤ ਆਉਂਦੀ ਹੈ, ਕੋਈ ਕੈਮਰਾ ਹਲਦਾ ਜਾਂ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਨਹੀਂ ਪਤਾ ਲੱਗਦਾ ਹੈ ਨਾ, ਉਹ ਚੀਜ਼ ਦਾ ਤੁਸੀਂ ਮੈਨੂੰ ਦੱਸ ਦਿਆ ਕਰੋ ਵੀ ਬਾਈ ਸਾਨੂੰ ਸਮਝ ਨਹੀਂ ਲੱਗਦੀ, ਜਾਂ ਤੁਸੀਂ ਫੀਤਾ ਉੱਪਰ ਕਿੰਨਾ ਕੱਢਦੇ ਹੋ, ਕਿਵੇਂ ਕੱਟਦੇ ਹੋ, ਹੈ ਨਾ। ਇਹ ਚੀਜ਼ ਜੇ ਤੁਸੀਂ ਦੱਸੋਗੇ ਨਹੀਂ ਫਿਰ ਮੈਨੂੰ ਪਤਾ ਨਹੀਂ ਲੱਗਦਾ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਨਾ ਫਿਰ ਤੁਹਾਡੇ ਵਾਲੇ ਪਾਸੇ ਮੈਂ ਕਰੀਬ ਪਾ ਲੂੰਗਾ, ਤਾਂ ਕਿ ਬੈਲਟ ਵੀ ਆਪਾਂ ਉਹਦੇ ਨਾਲੋਂ ਕੱਢਾਂਗੇ। ਇਸ ਤੋਂ ਪਹਿਲਾਂ ਆਪਾਂ ਇਸੇ ਭੈਣ ਦੀ ਕੁੜ ਕਮੀਜ਼ ਕੱਟੀ ਸੀ, ਸ਼ਰਟ, ਜਿਹਦਾ ਕਿ ਕੱਚ ਨਾ ਖਿਲ ਰਿਹਾ ਹੋਇਆ, ਤਾਂ ਹੀ ਮੈਂ ਆਰਾਮ ਦੇ ਨਾਲ ਪ੍ਰੈਸ ਮਾਰ ਰਿਹਾ ਹੈਗਾ। ਕਾਊਂਟਰ ਮੈਂ ਝਾੜਿਆ ਸੀ ਪਰ ਕੱਚ ਜ਼ਿਆਦਾ ਸੀ ਉਹਦੇ ਉੱਪਰ, ਠੀਕ ਆ। ਜਦੋਂ ਵੀ ਆਪਾਂ ਆਹ ਦੇਖੋ, ਠੀਕ ਆ, ਤੁਹਾਨੂੰ ਦਿਸ ਵੀ ਰਿਹਾ ਹੁਣ ਮਾੜੇ ਮਾੜੇ ਵੀ ਰਹਿ ਜਾਂਦੇ ਕੰਚ ਦਾ, ਜੇ ਇਹ 'ਤੇ ਰਗੜ ਲੱਗ ਗਈ ਫਿਰ ਸੂਟ ਦੇ ਵਿੱਚ ਸਲਵਾਰ ਦੇ ਵਿੱਚ ਸੁਰਾਖ ਹੋ ਜਾਊਗਾ। ਲਓ ਆਹ ਜਿੱਥੇ ਇਹਦੀਆਂ ਮੋਰੀਆਂ ਦਿਸ ਰਹੀਆਂ ਹਨ, ਆਪਾਂ ਇਹਨੂੰ ਇੱਥੋਂ ਕੱਟ ਦਿਆਂਗੇ, ਇੰਨਾ ਇੰਨਾ ਹਲਕਾ ਹਲਕਾ ਆਪਾਂ ਅੱਧਾ ਕੁ ਇੰਚ ਨੂੰ ਲਾ ਦਿਆਂਗੇ ਤਾਂ ਕਿ ਸਲਵਾਰ ਦੇ ਪਹੁੰਚਾਂ ਵਗੈਰਾ ਦੇ ਵਿੱਚ ਇਹ ਚੀਜ਼ ਨਾ ਆਵੇ, ਠੀਕ ਆ। ਉਧਰਲੇ ਪਾਸੇ ਆਪਾਂ ਕਰੀਬ ਪਾਤੀ ਤੁਹਾਡੇ ਵਾਲੇ ਪਾਸੇ। ਲਓ ਜੀ, ਹੁਣ ਸਲਵਾਰ ਦੀ ਲੰਬਾਈ ਕਿੰਨੀ ਆ? ਛੱਤੀ ਇੰਚ ਤਿਆਰ ਆ ਸਨੇ ਬੈਲਟ ਦੇ, ਠੀਕ ਹੈ, ਸਨੇ ਬੈਲਟ ਦੇ ਛੱਤੀ ਇੰਚ ਤਿਆਰ ਆ। ਤੇ ਆਪਾਂ ਇੱਥੋਂ ਫੀਤਾ ਕੱਢਾਂਗੇ ਸਾਢੇ ਛੇ ਇੰਚ। ਹਾਂ, ਸਲਵਾਰ ਦੀ ਲੰਬਾਈ ਛੱਤੀ ਆ, ਛੱਤੀ ਦੇ ਤਿੰਨ ਉਨਤਾਲੀ ਆ, ਦੇਖੋ, ਠੀਕ ਆ। ਤਿੰਨ ਇੰਚ ਆਪਾਂ ਕਾਹਦਾ ਰੱਖਿਆ, ਦੋ ਇੰਚ ਨੇਫੇ ਦੇ ਵਿੱਚ ਆਜੂ ਕੱਪੜਾ, ਅੱਧਾ ਪੌਣਾ ਇੰਚ ਬਲਾਂ ਦੇ ਵਿੱਚ ਆਜੂ ਤੇ ਅੱਧਾ ਕੁ ਇੰਚ ਸਲਵਾਰ ਦੇ ਜਿੱਥੇ ਆਪਾਂ ਪਹੁੰਚੇ ਜੜਦੇ ਹਾਂ ਉਹਦੇ ਵਿੱਚ ਆਜੂ। ਇਸ ਤੋਂ ਬਾਅਦ ਹੁਣ ਆਪਾਂ ਇਹਦੇ ਢਾਲ ਪਾਵਾਂਗੇ ਸਲਵਾਰ ਦੇ, ਡੇਢ ਇੰਚ ਵੱਧ ਹੋਰ ਰੱਖਾਂਗੇ, ਹਾਂ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਗਲਤ ਨਹੀਂ ਕੱਟਣਾ, ਵਾਰੀ ਵਾਰੀ ਕਹਿਣਾ ਹੁੰਦਾ, ਪੁੱਛ ਲਿਆ ਕਰੋ। ਇਸ ਤਰ੍ਹਾਂ ਸਕੇਲ ਲਾ ਕੇ ਆਪਾਂ ਨੂੰ ਨਿਸ਼ਾਨ ਨੂੰ ਇੱਥੋਂ ਬਿਲਕੁਲ ਸਿੱਧਾ ਕਰ ਲੈਣਾ। ਲਓ ਜੀ, ਇਹਨੂੰ ਸਾਈਡ ਤੇ ਰੱਖਾਂਗੇ ਆਪਾਂ ਪੱਟੀ ਨੂੰ। ਹੁਣ ਜਿਵੇਂ ਮੂਹਰੀ ਹੈਗੀ ਚੌਦਾਂ ਯਾਨੀ ਕਿ ਸੱਤ ਇੰਚ, ਆਪਾਂ ਕਿੰਨੀ ਰੱਖਾਂਗੇ ਬਾਰਾਂ, ਦੋ ਇੰਚ ਘੱਟ, ਕਿਉਂਕਿ ਸਲਵਾਰ ਨਾ ਘੁੰਮਦੀ ਨਹੀਂ। ਕਈ ਕੀ ਹੁੰਦਾ, ਆਪਾਂ ਸਿੱਧੇ ਖੜੇ ਹੁੰਨੇ ਆ, ਤੁਸੀਂ ਸਿੱਧੇ ਖੜੇ ਹੁੰਦੇ ਹੋ ਨਾ, ਸਲਵਾਰ ਇੱਧਰ ਸਾਹਮਣੇ ਆਉਣ ਦੀ ਬਜਾਏ ਐਂ ਇੱਧਰ ਨੂੰ ਜਾਂਦੀ ਹੁੰਦੀ ਹੈ ਜਾਂ ਇੱਧਰ ਨੂੰ ਜਾਂਦੀ, ਉਹ ਬੁਰੀ ਲੱਗਦੀ ਹੈ। ਤਾਂ ਤੁਸੀਂ ਦੋ ਇੰਚ ਘੱਟ ਪਾਇਆ ਕਰੋ, ਫਿਰ ਤੁਹਾਡੀ ਸਲਵਾਰ ਬਿਲਕੁਲ ਸਹੀ ਆਊ। ਚੌਦਾਂ ਦੇ ਵਿੱਚੋਂ ਆਪਾਂ ਦੋ ਕੱਢੇ, ਕਿੰਨੇ ਰਹਿ ਗਏ? ਬਾਰਾਂ। ਆਹ ਲਓ ਬਾਰਾਂ ਇੰਚ ਆਪਾਂ ਇੱਥੋਂ ਰੱਖਾਂਗੇ, ਇੱਥੇ ਵੀ ਇੱਕ ਨਿਸ਼ਾਨ ਲਾਵਾਂਗੇ ਆਪਾਂ ਬਾਰਾਂ ਤੇ, ਠੀਕ ਆ। ਇਹ ਚੀਜ਼ ਤੁਸੀਂ ਲਾਜ਼ਮੀ ਕਰਿਆ ਕਰੋ, ਬਾਰਾਂ ਇੱਥੋਂ ਰੱਖਾਂਗੇ ਆਪਾਂ, ਇਹ ਆਹ, ਠੀਕ ਆ। ਦੋ ਤਿੰਨ ਥਾਵਾਂ ਤੇ ਨਿਸ਼ਾਨ ਲਾ ਲਿਆ ਕਰੋ, ਟਾਈਮ ਜਿੰਨਾ ਮਰਜ਼ੀ ਲੱਗ ਜੇ, ਤੁਸੀਂ ਕਾਹਲ ਨਾ ਕਰਿਆ ਕਰੋ। ਇੱਕ ਤਾਂ ਸੂਟ ਕੱਟਣ ਲੱਗੇ ਨਾ ਜਮਾਂ ਹੀ ਕਾਹਲ ਨਾ ਕਰਿਆ ਕਰੋ। ਬਾਕੀ ਪੂਰੀ ਵੀਡੀਓ ਦੇਖ ਕੇ ਚੰਗੀ ਤਰ੍ਹਾਂ ਨਹੀਂ ਸਮਝ ਲੱਗਦੀ ਦੁਬਾਰੇ ਦੇਖ ਲਓ, ਫਿਰ ਵੀ ਸਹੀ ਨਹੀਂ ਸਮਝ ਲੱਗਦੀ ਮੈਨੂੰ ਫੋਨ ਲਾ ਲਿਆ ਕਰੋ, ਵਾਰ-ਵਾਰ ਮੈਂ ਇਹੀ ਤੁਹਾਨੂੰ ਦੱਸਦਾ ਹੁੰਦਾ ਹਾਂ।
ਲਓ ਜੀ, ਨਿਸ਼ਾਨ ਦੇ ਆਪਾਂ ਬਿਲਕੁਲ ਉੱਪਰ ਉੱਪਰ ਕੱਟ ਕੇ ਕੈਂਚੀ ਨੂੰ ਇੱਕ ਵਾਰੀ ਸਿੱਧੀ ਟਪਾ ਦਿਆਂਗੇ ਤੇ ਨਾਲ ਦੀ ਨਾਲ ਆਪਾਂ ਪ੍ਰੈਸ ਗਰਮ ਵੀ ਲਾ ਦਿਆਂਗੇ। ਇੱਧਰ ਵੀ ਧਿਆਨ ਰੱਖਣਾ ਆਪਾਂ ਨੇ, ਠੀਕ ਆ। ਹੁਣ ਆਪਾਂ ਆਹ ਨਿਸ਼ਾਨ ਦੇ ਉੱਪਰ ਉੱਪਰ ਕੱਟ ਦਾਂਗੇ ਬਾਰਾਂ ਵਾਲੇ ਤੇ ਫੱਟਿਆਂ ਨੂੰ। ਹਾਂ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇੱਕ ਵਾਰੀ ਫਿਰ ਦੂਹਰਾ ਕਰ ਲਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਹੁਣ ਸਾਈਡ ਤੇ ਰੱਖਾਂਗੇ ਕਿਉਂਕਿ ਆਪਾਂ ਜਿਹੜੀ ਢਾਲ ਦੇਵਾਂਗੇ ਨਾ, ਤੁਹਾਨੂੰ ਮੈਂ ਨਾਲ ਨਾਲ ਦੱਸੂਗਾ ਬਿਲਕੁਲ ਹੋਰ ਵੀ ਸੌਖੇ ਤਰੀਕੇ। ਆਹ ਜਿਹੜਾ ਹੁਣ ਆਪਣਾ ਕੱਪੜਾ ਸੈੱਟ ਕੀਤਾ ਪਿਆ, ਹੁਣ ਆਪਾਂ ਇਹਨੂੰ ਚੱਕਦੇ ਨਹੀਂ, ਨਾਲ ਦੀ ਨਾਲ ਇਹਦੀ ਬੈਲਟ ਕੱਢ ਦਾਂਗੇ। ਆਹ ਦੇਖੋ ਕਿੰਨੀ ਬੈਲਟ ਆ, ਸਾਢੇ ਤੇਈ। ਆਪਾਂ ਕਿੰਨੀ ਪਾਵਾਂਗੇ, ਸਾਢੇ ਚੌਵੀ। ਠੀਕ ਆ, ਸਾਢੇ ਚੌਵੀ ਤੇ ਨਿਸ਼ਾਨ ਲਾ ਲਿਆ। ਚਾਕ ਨਾ ਇੱਕ ਸੱਚਾ ਐਵੇਂ ਲੈ ਲਿਆ ਕਰੋ, ਜਿਵੇਂ ਅੱਧਾ ਇੱਧਰੋਂ ਗੁਲਾਬੀ ਆ, ਅੱਧਾ ਇੱਧਰੋਂ ਨੀਲਾ, ਫਿਰ ਦੋ ਥਾਂ ਕੰਮ ਦੇ ਦਿੰਦਾ ਆਪਾਂ ਨੂੰ। ਜਿਵੇਂ ਆਹ ਦੇਖੋ ਇੱਧਰ ਆ ਦੀਂਹਦਾ ਨਹੀਂ ਨਾ, ਤਾਂ ਇੱਧਰ ਲਾਲ ਦੀਂਹਦਾ ਗਾ, ਗੁਲਾਬੀ ਦੀਂਹਦਾ। ਹੁਣ ਆਪਾਂ ਜਿਹੜੀ ਚੌੜਾਈ ਪਾਵਾਂਗੇ ਇੱਥੋਂ ਸੱਤ ਇੰਚ ਪਾਵਾਂਗੇ ਬੈਲਟ ਦੀ। ਫੀਤਾ ਆਪਾਂ ਸਾਢੇ ਛੇ ਕੱਢਿਆ ਸੀ, ਪਰ ਚੌੜਾਈ ਸੱਤ ਪਾਵਾਂਗੇ। ਆਹ ਲਓ ਸੱਤ, ਇੱਥੋਂ ਵੀ ਆਪਾਂ ਨੇ ਕਰ ਲਈ ਸੱਤ। ਲਓ ਜੀ, ਜੇਕਰ ਤੁਹਾਨੂੰ ਸਮਝ ਲੱਗਦੀ ਆ ਮੇਰੀ ਗੱਲ ਦੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ, ਨਹੀਂ ਸਮਝ ਲੱਗਦੀ ਤਾਂ ਸੰਗਣਾ ਨਹੀਂ, ਹਨਾ, ਮੈਨੂੰ ਕੋਈ ਗੁੱਸਾ ਗਿਲਾ ਨਹੀਂ ਹੁੰਦਾ, ਪੂਰੀ ਤੁਸੀਂ ਦੱਸ ਦਿਆ ਕਰੋ ਬਾਈ ਸਾਨੂੰ ਸਮਝ ਨਹੀਂ ਲੱਗਦੀ, ਸਾਡੇ ਕੁਛ ਪੱਲੇ ਨਹੀਂ ਪੈਂਦਾ, ਹਨਾ, ਤਾਂ ਕਰਕੇ ਤੁਸੀਂ ਦੱਸਦੇ ਨਹੀਂ, ਫਿਰ ਮੈਨੂੰ ਪਤਾ ਨਹੀਂ ਲੱਗਦਾ ਤੁਹਾਨੂੰ ਸਮਝ ਲੱਗਦੀ ਆ ਜਾਂ ਨਹੀਂ ਲੱਗਦੀ। ਇਹ ਆ ਲਓ, ਹੁਣ ਆਪਾਂ ਇੱਥੋਂ ਬੈਲਟ, ਇੱਥੋਂ ਆਪਾਂ ਕੈਂਚੀ ਗਾਂਹ ਨਹੀਂ ਟੱਪਣੀ ਟਪਾਉਣੀ ਗੀ, ਆਹ ਕੱਪੜਾ ਆਪਾਂ ਨੇ ਬਚਤ ਕਰਨੀ ਆ, ਭਾਵੇਂ ਤਾਂ ਆਪਾਂ ਇਹਦਾ ਨਾਲਾ ਪਾ ਲਈਏ ਤੇ ਭਾਵੇਂ ਆਪਾਂ ਇਹਨੂੰ ਪੌਂਚਿਆਂ ਹੇਠਾਂ ਲਾ ਲਈਏ। ਇਹ ਚੀਜ਼ ਦਾ ਧਿਆਨ ਰੱਖਣਾ ਵੀ ਬਾਹਲੀਆਂ ਛੋਟੇ ਪੀਸ ਨਹੀਂ ਕਰਨੇ ਕੱਪੜੇ ਦੇ ਕਦੇ ਵੀ। ਹਾਂ ਠੀਕ ਆ, ਇੱਥੋਂ ਆਪਾਂ ਭਾਵੇਂ ਤਾਂ ਇਹਦਾ ਨਾਲਾ ਕੱਢ ਲਾਂਗੇ ਤੇ ਭਾਵੇਂ ਆਪਾਂ ਪੌਂਚੇ ਹੇਠਾਂ ਲਾ ਲਈਏ। ਬੈਲਟ ਵੀ ਆਪਣੀ ਕੱਟੀ ਗਈ ਤੇ ਆਪਣੇ ਫੱਟਿਆਂ ਦਾ ਵੀ ਕੱਪੜਾ ਲਾ ਲਿਆ। ਹੁਣ ਆਪਾਂ ਜਿਹੜੇ ਕੋਲ ਕੱਪੜਾ ਬਚ ਗਿਆ ਆਹ ਸਾਰਾ, ਠੀਕ ਆ, ਸਾਰਾ ਕੱਪੜਾ ਆਪਣੇ ਕੋਲੇ ਬਚ ਗਿਆ ਨਾ, ਇਹਨੂੰ ਹੁਣ ਆਪਾਂ ਸਾਰੇ ਦੂਹਰਾ ਕਰ ਲਾਂ ਉਸੇ ਤਰ੍ਹਾਂ ਹੀ। ਸਲਵਾਰ ਆਪਾਂ ਜ਼ਿਆਦਾ ਭਾਰੀ ਨਹੀਂ ਕਰਨੀ ਕਿਉਂਕਿ ਜਿਹੜੇ ਸੂਟਾਂ ਦੇ ਅੰਦਰ ਲਾਈਨਿੰਗ ਲੱਗਦੀ ਨਾ, ਉਹ ਚੀਜ਼ ਦਾ ਤੁਸੀਂ ਧਿਆਨ ਰੱਖਿਆ ਕਰੋ, ਨਹੀਂ ਤਾਂ ਫਿਰ ਸਲਵਾਰ ਦੇ ਨਾ ਬਾਹਲੇ ਗੁਤਲੇ ਜਿਹੇ ਬਣ ਜਾਂਦੇ ਜੀ। ਜਿਹਦੇ ਅੰਦਰ ਤੁਸੀਂ ਲੋਨ ਲਾਉਣੀ ਆ, ਲਾਈਨਿੰਗ ਲਾਉਣੀ ਆ, ਉਹਦਾ ਘੇਰ ਥੋੜ੍ਹਾ ਜਿਹਾ ਘੱਟ ਰੱਖਿਆ ਕਰੋ। ਕਿੰਨਾ ਰੱਖਣਾ ਉਹ ਆਪਣੀ ਲੋੜ ਮੁਤਾਬਕ, ਨਹੀਂ ਕਿਸੇ ਭੈਣ ਨੂੰ ਲੱਗਦਾ ਪਤਾ ਤਾਂ ਇਹ ਚੀਜ਼ਾਂ ਦਾ ਤੁਸੀਂ ਬਰੀਕੀ ਦੇ ਵਿੱਚ ਜਾਣ ਵਾਸਤੇ ਮੈਨੂੰ ਫੋਨ 'ਤੇ ਪੁੱਛ ਸਕਦੇ ਹੋ ਨਾ ਵੀ ਕਿੰਨਾ ਘੇਰ ਕਰ ਲਈਏ ਬਾਈ ਨੋਰਮਲ ਜੀ ਸਲਵਾਰ। ਹੁਣ ਆਪਾਂ ਇੱਥੋਂ ਨੂੰ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਇੱਧਰ ਕਰੀਬ ਲਾ ਲਾਂਗੇ। ਇੱਕ ਤਾਂ ਤਰੀਕਾ ਇਹ ਹੋਊਗਾ, ਜੇ ਇਹਦੀ ਇਸ ਤਰ੍ਹਾਂ ਸਲਵਾਰ ਦੀ ਲੰਬਾਈ ਨਹੀਂ ਆਉਂਦੀ ਤਾਂ ਫਿਰ ਮੈਂ ਤੁਹਾਨੂੰ ਨਾਲ ਦੀ ਨਾਲ ਅਗਲਾ ਤਰੀਕਾ ਇਹਦਾ ਦੱਸ ਦੂੰਗਾ। ਮੈਂ ਦੇਖੋ ਕਈ ਵਾਰੀ ਤਾਂ ਆਪਾਂ ਨਹੀਂ ਇਸ ਤਰ੍ਹਾਂ ਲੰਬਾਈ ਆਏ ਨੇ ਦੂਹਰਾ ਕੱਪੜਾ ਕਰਕੇ, ਨਹੀਂ ਆਉਂਦੀ ਤਾਂ ਇਹਦਾ ਤਰੀਕਾ ਹੋਰ ਵੀ ਹੈਗਾ, ਘਬਰਾਉਣਾ ਨਹੀਂ, ਹਨਾ। ਪਹਿਲਾਂ ਆਪਾਂ ਇਸੇ ਤਰ੍ਹਾਂ ਕਰਕੇ ਵੇਖਾਂਗੇ ਇਹਦੀ ਲੰਬਾਈ ਆਉਂਦੀ ਆ ਕਿ ਨਹੀਂ ਆਉਂਦੀ। ਛੱਤੀ ਇੰਚ ਤਿਆਰ ਆ ਸਲਵਾਰ ਦੀ ਲੰਬਾਈ, ਆਪਾਂ ਸਾਢੇ ਛੇ ਇੰਚ ਫੀਤਾ ਕੱਢਿਆ ਸੀ ਨਾ, ਹਾਂਜੀ ਇੱਥੋਂ ਸਾਢੇ ਛੇ, ਛੱਤੀ ਤੇ ਤਿੰਨ ਉਨਤਾਲੀ, ਬਸ ਆ ਜਾਊਗੀ ਇਸੇ ਤਰ੍ਹਾਂ ਹੀ ਆਪਣੀ ਲੰਬਾਈ ਜਿਹੜੀ। ਹੁਣ ਆਪਾਂ ਇਹਨੂੰ ਕਰੀਜ਼ ਪਾ ਲਾਂਗੇ ਇੱਥੇ।
ਕਰੀ ਪਾਉਣ ਦੇ ਨਾਲ ਨਾ ਆਪਣਾ ਬਹੁਤ ਜ਼ਿਆਦਾ ਸੁਧਾਰ ਹੁੰਦਾ ਸਲਵਾਰ ਕੱਟਣ ਦੇ ਵਿੱਚ ਵੀ, ਠੀਕ ਆ। ਇੱਧਰ ਉੱਧਰ ਵਾਧਾ ਨਹੀਂ ਲੜ ਬਾਅਦ ਦੇ ਵਿੱਚ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਟਿਕਾ ਕੇ ਪ੍ਰੈਸ ਮਾਰੀ ਚੱਲਾਂਗੇ। ਜਿੰਨਾ ਕੱਪੜਾ ਹੋਊਗਾ ਵਾਧ ਘੱਟ ਆਪਦੀ ਆਪ ਨਿਕਲੀ ਜਾਊਗੀ ਇੱਕ ਪਾਸੇ। ਬਾਕੀ ਨਾਲ ਨਾਲ ਨਾ ਜੇ ਕਿਸੇ ਭੈਣ ਕੋਲੇ ਕੋਈ ਵਧੀਆ ਸੁਝਾਅ ਹੁੰਦਾ ਤਾਂ ਲਾਜ਼ਮੀ ਉਹ ਚੀਜ਼ ਮੈਨੂੰ ਦੱਸ ਦਿਆ ਕਰੋ ਨਾ ਬਈ ਇਸ ਤਰ੍ਹਾਂ ਕਰਕੇ ਆਪਾਂ ਹੋਰ ਵੀ ਵਧੀਆ ਵੀਡੀਓ ਬਣਾ ਸਕਦੇ ਹਾਂ। ਮੈਨੂੰ ਇਹ ਹੁੰਦਾ ਵੀ ਤੁਹਾਡੀ ਪੂਰੀ ਗੱਲਬਾਤ ਸਮਝ ਆਵੇ, ਹੈ ਨਾ। ਬਾਕੀ ਜਿਹੜੀ ਅੱਜ ਆਪਾਂ ਵੀਡੀਓ ਪਾ ਰਹੇ ਹਾਂ, ਇਹ ਮਿਤੀ ਅੱਠ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਪਾ ਰਹੇ ਹਾਂ, ਹੈ ਨਾ। ਇਸ ਤੋਂ ਪਹਿਲਾਂ ਮੈਨੂੰ ਲੱਗਦਾ ਕਾਫੀ ਦਿਨ ਹੋ ਗਏ ਆਪਾਂ ਵੀਡੀਓ ਪਾਈ ਨਹੀਂ ਕੋਈ, ਕੰਮ ਜ਼ਿਆਦਾ ਹੋਣ ਕਰਕੇ। ਲਓ ਜੀ, ਬਾਕੀ ਮੈਨੂੰ ਇਹ ਹੁੰਦਾ ਵੀ ਜਦੋਂ ਵੀ ਵੀਡੀਓ ਪਾਈਏ ਤਾਂ ਕੋਈ ਦਿੱਕਤ ਨਾ ਆਵੇ। ਦਿਨੇ ਜਦੋਂ ਵੀਡੀਓ ਪਾਉਣੇ ਆ, ਕੋਈ ਨਾ ਕੋਈ ਗਾਹਕ ਵਿੱਚ ਆ ਜਾਂਦਾ, ਫਿਰ ਉਹ ਸਾਰੇ ਹੀ ਹੈ ਨਾ ਉਲਟਾ ਫੁਲਟਾ ਹੋ ਜਾਂਦਾ ਕੰਮ। ਕਾਹਲੀ ਦੇ ਵਿੱਚ ਉਹੋ ਜਿਹੀ ਗੱਲਬਾਤ ਨਹੀਂ ਬਣਦੀ। ਮੈਨੂੰ ਇਹ ਹੁੰਦਾ ਵੀ ਦਸ ਮਿੰਟ ਵੱਧ ਲੱਗ ਜਾਣ ਤਾਂ ਪੂਰੀ ਤੁਹਾਡੀ ਗੱਲ ਸਮਝ ਆਵੇ। ਲਓ ਜੀ, ਹੁਣ ਆਪਾਂ ਇੱਥੋਂ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਸੈੱਟ ਕਰ ਲਾਂਗੇ। ਜਿਹੜੇ ਭਰਾਵਾਂ ਦੇ ਘਰੇ ਕੋਈ ਵਿਆਹ ਸ਼ਾਦੀ ਰੱਖੇ ਹੋਏ ਆ, ਹਨਾ, ਇਕੱਠਾ ਕੰਮ ਕਰਵਾਉਣਾ ਚਾਹੁੰਦੇ, ਉਹ ਵੀ ਇੱਕ ਵਾਰੀ ਨਾ ਫੋਨ ਤੇ ਸੰਪਰਕ ਕਰ ਲਿਆ ਕਰੋ, ਠੀਕ ਹੈ, ਤਾਂ ਕਿ ਤੁਹਾਡਾ ਟਾਈਮ ਉਸ ਹਿਸਾਬ ਨਾਲ ਸੈੱਟ ਕਰ ਸਕੀਏ ਅਸੀਂ ਜੀ ਵੀ ਸਾਰੇ ਵਿਆਹ ਦਾ ਇਕੱਠਾ ਬਈ ਕੰਮ ਕਰਵਾਉਣਾ। ਉਹਦੇ ਵਿੱਚ ਨਾਲੇ ਡਿਸਕਾਊਂਟ ਵੀ ਮਿਲ ਜਾਂਦਾ ਤੇ ਨਾਲੇ ਫਿਰ ਤੁਹਾਡਾ ਇੱਕੇ ਥਾਂ ਤੋਂ ਇਕੱਠਾ ਸਾਰਾ ਕੰਮ ਵੱਧ ਹੋ ਜਾਂਦਾ। ਲਓ ਜੀ, ਪੰਦਰਾਂ ਪੰਦਰਾਂ ਦਿਨ ਘੱਟੋ ਘੱਟ ਪਹਿਲਾਂ ਦੱਸਿਆ ਕਰੋ ਤਾਂ ਕਿ ਟਾਈਮ ਸਿਰ ਕੰਮ ਆਪਣਾ ਹੋ ਸਕੇ। ਲਓ ਜੀ, ਹੁਣ ਆਪਾਂ ਇਹਨੂੰ ਪੂਰਾ ਕਰ ਲੈਣੇ ਸਾਰੇ ਨੂੰ ਉਸੇ ਤਰ੍ਹਾਂ ਹੀ। ਬਾਕੀ ਜਿਹੜੇ ਇਸ ਤਰ੍ਹਾਂ ਦੇ ਸੂਟ ਹੁੰਦੇ ਨਾ, ਕੋਸ਼ਿਸ਼ ਕਰਿਆ ਕਰੋ ਤੁਸੀਂ ਵੀ ਦਿਨੇ ਨਾ ਕੱਟਿਆ ਕਰੋ, ਜਾਂ ਤਾਂ ਸਵੇਰੇ ਸਦਿਆਂ ਸਦਿਆਂ ਉੱਠ ਕੇ ਕੱਟ ਲਏ ਚਾਰ ਪੰਜ ਵਜੇ, ਤੇ ਜਾਂ ਫਿਰ ਸ਼ਾਮ ਨੂੰ ਟਿਕਾ ਦੇ ਨਾਲ, ਕਿਉਂਕਿ ਇਹ ਟਾਈਮ ਲੈਂਦੇ ਆ। ਚਿੱਤ ਕਾਹਲੀ ਨਹੀਂ ਪੈਣਾ ਚਾਹੀਦਾ, ਆਰਾਮ ਨਾਲ ਜਿੰਨਾ ਮਰਜ਼ੀ ਟਾਈਮ ਲੱਗ ਜੇ। ਲਓ ਜੀ, ਭਾਵੇਂ ਤੁਸੀਂ ਰਾਤ ਨੂੰ ਕੱਟ ਸਕਦੇ ਹੋ ਜਦੋਂ ਬੱਚੇ ਵਗੈਰਾ ਸੌਂ ਜਾਂਦੇ, ਜਿਹੜੀਆਂ ਭੈਣਾਂ ਵਿਆਹੀਆਂ ਹੋਈਆਂ, ਠੀਕ ਆ, ਉਹਨਾਂ ਨੂੰ ਫਿਰ ਦਿਨੇ ਵੀ ਦਿੱਕਤ ਆਉਂਦੀ ਹੈ ਬੱਚਿਆਂ ਨੂੰ ਸਕੂਲ ਭੇਜਣ ਕਰਨ ਕਰਕੇ, ਤਾਂ ਆਰਾਮਦਾਰੀ ਨਾਲ ਸੂਟ ਕੱਟਣ ਵਾਲੇ ਹੁੰਦੇ, ਬਿਲਕੁਲ ਕਾਹਲੀ ਨਹੀਂ ਕਰਨੀ। ਲਓ ਹੁਣ ਆਪਾਂ ਛੇ ਇੰਚ ਫੀਤਾ ਉੱਪਰ ਕੱਢਾਂਗੇ, ਸਾਢੇ ਛੇ ਇੰਚ, ਸੌਰੀ ਸਾਢੇ ਛੇ ਇੰਚ ਫੀਤਾ ਕੱਢ ਲਿਆ ਆਪਾਂ ਉੱਪਰ। ਛੱਤੀ ਇਹਦੀ ਲੰਬਾਈ ਆ ਭੈਣ ਦੀ, ਛੱਤੀ ਤੇ ਤਿੰਨ ਉਨਤਾਲੀ, ਠੀਕ ਆ। ਆਹ ਹੋ ਗਿਆ ਆਪਣਾ ਉਨਤਾਲੀ ਤੇ ਨਿਸ਼ਾਨ। ਦੋ ਢਾਈ ਇੰਚ ਜਿੰਨਾ ਹੀ ਵੱਧ ਰੱਖਾਂਗੇ ਆਪਾਂ ਨੇ ਢਾਲ ਦਾ ਸਲਵਾਰ ਦਾ, ਆਹ ਲਓ ਢਾਈ ਇੰਚ।
ਹੁਣ ਦੋ ਇੰਚ ਆਪਾਂ ਨੇ ਉਧਰੋਂ ਘੱਟ ਰੱਖਿਆ ਸੀਗਾ ਮੂਹਰੀ ਤੋਂ, ਵੀ ਚੌਦਾਂ ਸੀ ਆਪਾਂ ਬਾਰਾਂ ਰੱਖ ਲਿਆ, ਤੇ ਪਲੱਸ ਦੋ ਇੰਚ ਹੀ ਸਿਉਣ ਦਾ ਕਿੰਨਾ ਹੋਇਆ ਟੋਟਲ ਦੋ ਤੇ ਦੋ ਸਲਾਈਆਂ ਦਾ ਮਾਰਜਨ ਕਿੰਨਾ ਹੋਇਆ ਚਾਰ, ਚਾਰ ਦਾ ਅੱਧ ਕਿੰਨਾ ਹੁੰਦਾ ਦੋ। ਹੁਣ ਆਪਾਂ ਇੱਥੋਂ ਨਿਸ਼ਾਨ ਲਾਵਾਂਗੇ ਦੋ ਤੇ, ਠੀਕ ਹੈ ਜੀ, ਇਸ ਤਰ੍ਹਾਂ। ਬਾਕੀ ਆਪਾਂ ਨਾ ਫਰਸ਼ੀ ਸਲਵਾਰ ਦੀ ਵੀਡੀਓ ਪਾਤੀ ਸੀ, ਕਈ ਵਾਰੀ ਕਿਸੇ ਭੈਣ ਨੇ ਨਵੀਂ ਜੁੜੀ ਹੁੰਦੀ ਆਪਣੇ ਨਾਲ, ਕੋਈ ਸਲਵਾਰ ਬਣਾਉਣੀ ਹੁੰਦੀ ਆ, ਉਹ 'ਤੇ ਕੋਈ ਡਿਸਕਸ ਕਰਨੀ ਹੈ, ਕੁਛ ਪੁੱਛਣਾ ਹੁੰਦਾ, ਉਹ ਮੈਨੂੰ ਤੁਸੀਂ ਫੋਨ 'ਤੇ ਜਾ ਕੇ ਪੁੱਛ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਨਹੀਂ ਲੱਭਦੀ ਵੀਡੀਓ ਦਾ ਲਿੰਕ, ਤਾਂ ਉਹ ਤੁਸੀਂ ਕਿਸੇ ਵੀ ਪ੍ਰਕਾਰ ਦੀ ਵੀਡੀਓ ਆਪਣੇ ਚੈਨਲ 'ਤੇ ਪਾਈ ਹੁੰਦੀ ਆ, ਉਹ ਮੇਰੇ ਤੋਂ WhatsApp 'ਤੇ ਵੱਖਰਾ ਮੰਗਵਾ ਲਿਆ ਕਰੋ, ਹੈ ਨਾ, ਵੀ ਬਾਈ ਸਾਨੂੰ ਇਸ ਚੀਜ਼ ਦੀ ਵੀਡੀਓ ਤੁਸੀਂ ਸੈਂਡ ਕਰ ਦਿਓ। ਦੋ ਇੰਚ ਆਪਾਂ ਇੱਧਰੋਂ ਚੱਕਤਾ, ਹੁਣ ਆਪਾਂ ਇਹਨੂੰ ਇੱਧਰੋਂ ਪਾਸਾ ਇਸ ਤਰ੍ਹਾਂ ਘੁਮਾ ਲਾਂਗੇ ਬਿਲਕੁਲ ਆਰਾਮ ਦੇ ਨਾਲ। ਲਓ ਜੀ, ਇਹਦੇ ਨਾਲ ਨਾ ਹਿਲਦਾ ਨਹੀਂ। ਦੇਖੋ ਆਪਣੀ ਪ੍ਰੀ ਕਰੀਬ ਆਈ ਹੋਈ ਨਾ ਪ੍ਰੈਸ ਦੇ ਨਾਲ, ਬਿਲਕੁਲ ਸਹੀ ਕਾਟ ਕੱਟੀ ਜਾਊਗੀ। ਬਾਅਦ ਕਾਟਾ ਦੇਖੋ ਆਪਣੇ ਜਿੰਨਾ ਵੀ ਕਾਣ ਸਾਰਾ ਕੱਢਿਆ ਹੋਇਆ। ਹੁਣ ਆਪਾਂ ਇੱਧਰੋਂ ਵੀ ਇਸੇ ਤਰ੍ਹਾਂ ਹੀ ਸਾਢੇ ਛੇ ਇੰਚ ਫੀਤਾ ਕੱਢਾਂਗੇ ਉੱਪਰ ਨੂੰ, ਛੱਤੀ ਤਿੰਨ ਉਨਤਾਲੀ ਤੇ ਦੋ ਚਾਲੀ ਇਕਤਾਲੀ, ਠੀਕ ਹੈ। ਢਾਈ ਇੰਚ ਇੱਧਰੋਂ ਵੱਧ ਰੱਖ ਲਿਆ ਆਪਾਂ ਨੇ, ਤੇ ਦੋ ਇੰਚ ਜਿਹੜਾ ਆਪਾਂ ਨੇ ਆਹ ਰੱਖਣਾ ਪੀਸ ਆ ਲਓ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਥੇ ਟੱਕ ਦੇਵਾਂਗੇ। ਲਓ ਜੀ, ਠੀਕ ਆ, ਬਿਲਕੁਲ ਪੋਲੇ ਹੱਥ ਨੇ ਹੁਣ ਇੱਥੋਂ ਐਵੇਂ ਇਸ ਤਰ੍ਹਾਂ। ਇਹ ਆ, ਠੀਕ ਆ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਐ ਬਹੁਤ ਅੱਛੀ ਤਰ੍ਹਾਂ ਸੈੱਟ ਕਰ ਲਾਂਗੇ। ਹੁਣ ਜਦੋਂ ਆਪਾਂ ਆਹ ਹਿੱਸਾ ਕੱਟਣਾ, ਇਹ ਚੀਜ਼ ਦਾ ਵੀ ਧਿਆਨ ਰੱਖਣਾ। ਜੇ ਆਪਾਂ ਨੂੰ ਐਂ ਲੱਗਦਾ ਨਾ ਵੀ ਅੰਦਰ ਢਿੱਲ ਆ ਇਹਦੀ, ਤਾਂ ਆਪਾਂ ਸਿੰਗਲ ਸਿੰਗਲ ਲੜ ਵੀ ਕੱਟ ਸਕਦੇ ਹਾਂ ਆਹ ਚੀਜ਼ ਤੋਂ, ਠੀਕ ਆ। ਐਂ ਪਹਿਲਾਂ ਤਾਂ ਟੋਲਿਆ ਕਰੋ, ਵੈਸੇ ਲਗਭਗ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਦੇਖੋ ਹਨਾ ਵੀ ਨਹੀਂ ਉਹ ਹਿੱਲਿਆ। ਜੇ ਹੱਲ ਜੇ ਨਾ ਫਿਰ ਕੱਲਾ ਕੱਲਾ ਲੜ ਕੱਟ ਲਿਆ ਕਰੋ, ਠੀਕ ਆ। ਇਹ ਚੀਜ਼ ਦਾ ਵੀ ਧਿਆਨ ਰੱਖਣਾ। ਲਓ ਜੀ, ਇਸ ਤਰ੍ਹਾਂ ਇੱਥੋਂ ਹਲਕਾ ਹੀ ਹਿੱਲਿਆ, ਹੁਣ ਆਪਾਂ ਇੱਥੋਂ ਸਿੰਗਲ ਲੜ ਕੱਟਾਂਗੇ, ਬਾਕੀ ਡਬਲ ਡਬਲ ਹੀ ਕੱਟ। ਆ ਦੇਖੋ ਇੱਥੋਂ ਆਪਾਂ ਨੇ ਕੈਂਚੀ ਪਾਉਣੀ ਹੈ, ਨੇੜੇ ਕਰਕੇ ਦਿਖਾ ਦਿਓ ਕੈਮਰਾ ਐ, ਠੀਕ ਹੈ। ਜੇ ਤੁਹਾਡਾ ਹੱਥ ਨਹੀਂ ਟਿਕਿਆ ਤਾਂ ਤੁਸੀਂ ਨਾ ਸਿੰਗਲ ਸਿੰਗਲ ਲੜ ਕੱਟ ਲਿਆ ਕਰੋ, ਠੀਕ ਆ, ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਨੇ ਦੋ ਪੱਲੇ ਜਿਹੜੇ ਪਹੁੰਚਿਆਂ ਵਾਲੇ ਇੱਧਰ ਇਹਨੂੰ ਚੱਕ ਕੇ ਨਾ ਐਵੇਂ ਆਰਾਮ ਦੇ ਨਾਲ ਧਰ ਲਾਂਗੇ ਇਸ ਤਰ੍ਹਾਂ।
ਇੱਧਰ ਇਹਨਾਂ ਨੂੰ ਬੰਨ੍ਹ ਲਿਆ ਕਰੋ, ਕੋਸ਼ਿਸ਼ ਕਰਿਆ ਕਰੋ ਸਟੈਪਲ ਦੇ ਨਾਲ ਇਹਨੂੰ ਪਿੰਨ ਕਰ ਲਿਆ ਕਰੋ। ਨਹੀਂ ਹੈਗਾ ਕੋਲੇ ਤਾਂ ਤੁਸੀਂ ਇੱਥੇ ਸੂਈ ਲਾ ਲਿਆ ਕਰੋ ਇਸ ਤਰ੍ਹਾਂ ਨਾ, ਵੀ ਲੜਾਂ ਦਾ ਆਪਣਾ ਫਰਕ ਨਾ ਪਵੇ। ਜੇ ਹੈ ਨਹੀਂ ਕੋਲੇ ਤਾਂ ਸੂਈ ਲਾ ਲਿਆ ਕਰੋ ਹੈ ਨਾ, ਤਰਪਾਈ ਵਾਲੀ। ਉਸ ਤੋਂ ਫਿਰ ਇੱਕ ਵਾਰੀ ਇੱਥੇ ਵੀ ਲਾ ਲਿਆ ਕਰੋ ਚੰਗੀ ਤਰ੍ਹਾਂ, ਵੀ ਭੋਰਾ ਵੀ ਫਰਕ ਨਾ ਪਵੇ। ਕਈ ਵਾਰ ਲੜ ਵੱਧ ਜਾਂਦੀ ਹੈ, ਘੱਟ ਜਾਂਦੀ ਹੈ, ਇਸ ਤਰ੍ਹਾਂ, ਠੀਕ ਆ। ਇੱਕ ਪਿੰਨ ਆਪਾਂ ਇੱਥੇ ਲਾ। ਜਿੰਨਾ ਤੁਸੀਂ ਕੰਮ ਦੇ ਉੱਪਰ ਬਰੀਕੀ ਦੇ ਵਿੱਚ ਜਾਓਗੇ ਉਨਾ ਹੀ ਵਧੀਆ ਕੰਮ ਕੱਟਿਆ ਜਾਊਗਾ, ਹੈ ਨਾ। ਜਦੋਂ ਆਪਾਂ ਕਿਸੇ ਚੀਜ਼ 'ਤੇ ਪੂਰਾ ਧਿਆਨ ਦਿੰਦੇ ਹਾਂ ਉਨਾ ਹੀ ਵਧੀਆ ਸਫਾਈ ਆਊ। ਹਾਂ, ਦੋ ਤਿੰਨ ਥਾਵਾਂ ਤੋਂ ਉਹਨੂੰ ਬੰਨ੍ਹ ਲਿਆ। ਹੁਣ ਆਪਾਂ ਹੁਣ ਇਹ ਹਲਦਾ ਨਹੀਂ ਗਾ। ਹੁਣ ਆਪਾਂ ਇਹਦਾ ਘੇਰ ਸੈੱਟ ਕਰ ਲਾਂਗੇ ਜਿੰਨਾ ਲੋੜ ਮੁਤਾਬਕ ਰੱਖ ਕੇ। ਲਓ ਜੀ, ਨਹੀਂ ਤਾਂ ਇੱਧਰੋਂ ਲੜ ਹੱਲ ਕੇ ਇੱਧਰੋਂ ਝੋਲੀ ਦੇ ਫਰਕ ਰਹਿ ਜਾਂਦਾ ਮੁੜ ਕੇ। ਹੁਣ ਆਪਾਂ ਇੱਥੋਂ ਸੈੱਟ ਕਰਾਂਗੇ ਪਹਿਲਾਂ ਹੇਠ ਵਾਲੇ ਲੜ ਨੂੰ ਇਸ ਤਰ੍ਹਾਂ, ਠੀਕ ਆ। ਇਸ ਤੋਂ ਆਹ ਲੜ ਸੈੱਟ ਕਰ ਲਾਂਗੇ। ਟਾਈਮ ਜਿੰਨਾ ਮਰਜ਼ੀ ਲੱਗ ਜੇ, ਤੁਸੀਂ ਬਿਲਕੁਲ ਆਰਾਮ ਦੇ ਨਾਲ ਸੂਟ ਕੱਟਿਆ ਕਰੋ। ਲਓ ਜੀ, ਹੁਣ ਜਿਹੜੀ ਆਪਾਂ ਝੋਲੀ ਆ ਇਸ ਭੈਣ ਦੀ ਉਹ ਰੱਖਾਂਗੇ। ਪਹਿਲਾਂ ਪਰ ਚਾਰੇ ਲੜ ਚੈੱਕ ਕਰ ਲਓ, ਇੱਕੋ ਹੀ ਹੈ ਨਾ। ਇੱਥੋਂ ਹੁਣ ਆਪਾਂ ਰੱਖ ਲਾਂਗੇ ਝੋਲੀ, ਠੀਕ ਆ। ਸਾਢੇ ਕੁ ਦਸ ਇੰਚ, ਦਸ, ਸਵਾ ਦਸ, ਸਾਢੇ ਦਸ ਆਪਾਂ ਰੱਖ ਕੇ ਬਾਅਦ ਘੱਟ ਹੋਈ ਤੋਂ ਬਾਅਦ ਕੱਟ ਦਾਂਗੇ। ਹੁਣ ਆਪਣਾ ਘੇਰ ਦੇਖਣਾ ਆਪਾਂ ਕਿੰਨਾ ਰਹੂਗਾ। ਫੱਟੇ ਆਪਾਂ ਚੌੜੇ ਕਿੰਨੇ ਪਾਏ ਸੀਗੇ? ਛੇ ਇੰਚ। ਤਾਂ ਆਪਾਂ ਬਾਰਾਂ ਇੰਚ ਸੀਗੇ, ਬਾਰਾਂ ਦਾ ਤਾਂ ਕਿੰਨਾ ਹੁੰਦਾ? ਛੇ। ਆ ਛੇ ਕੱਢਤਾ ਆਪਾਂ ਇੱਧਰੋਂ, ਤਾਂ ਸਲਵਾਰ ਦੀ ਜਿਹੜੀ ਘੇਰ ਆ ਉਹ ਸਾਢੇ ਚੌਂਤੀ ਇੰਚ ਰਹਿ ਰਿਹਾ, ਯਾਨੀ ਕਿ ਚੌਂਤੀ ਨੂੰ ਅਠਾਹਠ ਤੇ ਉਣੱਤਰ ਇੰਚ ਆਪਣਾ। ਇਹ ਤੁਸੀਂ ਘੱਟ ਵੀ ਕਰ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਲੱਗਦਾ ਤਾਂ, ਹੈ ਨਾ। ਤਾਂ ਆਪਾਂ ਚੌਂਤੀ ਨੂੰ ਅਠਾਹਠ ਕਰਨੇ ਆ, ਹਲਕਾ ਜਿਹਾ ਘੱਟਦਾ ਦਿੰਦੇ। ਹੁਣ ਆਪਾਂ ਇੱਥੋਂ ਝੋਲੀ ਚੈੱਕ ਕਰ ਲਈਏ, ਸਹੀ ਹੈ ਨਾ? ਲਓ ਜੀ, ਇਸ ਤਰ੍ਹਾਂ, ਠੀਕ ਆ। ਹਾਂ, ਇੱਥੋਂ ਜਿਹੜੀ ਆਪਾਂ ਨੇ ਝੋਲੀ ਦੀ ਕਾਟ ਪਾਵਾਂਗੇ ਛੇ ਕੁ ਇੰਚ ਤੱਕ ਇਹਨੂੰ ਖਤਮ ਕਰਨੀ ਹੈ। ਇੱਥੋਂ ਦੀ ਢਾਲ ਪਾਵਾਂਗੇ, ਠੀਕ। ਪਹਿਲਾਂ ਆਪਾਂ ਇੱਧਰ ਨੂੰ ਸੈੱਟ ਕਰਾਂਗੇ। ਕੈਂਚੀ ਵਗੈਰਾ ਲਵਾ ਲਿਆ ਕਰੋ। ਬਾਕੀ ਕਿਸੇ ਵੀ ਚੀਜ਼ ਦੀ ਤੁਹਾਨੂੰ ਨਹੀਂ ਪਤਾ ਲੱਗਦਾ। ਕੱਲ੍ਹ ਹੀ ਮੈਨੂੰ ਇੱਕ ਭੈਣ ਦਾ ਫੋਨ ਆ ਰਿਹਾ ਸੀ ਬਾਈ ਵੀ ਕਹਿੰਦੀ ਮੈਂ ਖਪਚੂ ਹਾਂ, ਵੀ ਖੱਬੇ ਹੱਥ ਵਾਲੀ ਵੀ ਕੈਂਚੀ ਹੁੰਦੀ ਹੈ ਕਿ ਬਣਵਾਉਣੀ ਪੈਂਦੀ ਹੈ? ਨਹੀਂ ਭੈਣੋ, ਖੱਬੇ ਹੱਥ ਵਾਲੀ ਕੈਂਚੀ ਮਾਰਕੀਟ ਦੇ ਵਿੱਚੋਂ ਮਿਲ ਜਾਂਦੀ ਹੈ, ਬਠਿੰਡੇ ਤਾਂ ਖਾਸ ਕਰਕੇ ਮਿਲ ਜਾਂਦੀ। ਤੁਹਾਡੇ ਸ਼ਹਿਰ ਦਾ ਪਤਾ ਨਹੀਂ ਹੈ ਨਾ ਕਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਹੋ, ਪਰ ਬਠਿੰਡੇ ਸ਼ਹਿਰ ਦੇ ਵਿੱਚੋਂ ਮਿਲ ਜਾਂਦੀ ਹੈ ਕੈਂਚੀ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਚੰਗੀ ਤਰ੍ਹਾਂ ਇਹਦੇ ਨਾਲ ਮਿਲਾ ਦੇ। ਲਓ ਜੀ, ਠੀਕ ਆ। ਹੁਣ ਆਪਾਂ ਜਿਹੜੀ ਇਹਦੀ ਢਾਲ ਪਾਵਾਂਗੇ ਪੂਰੇ ਧਿਆਨ ਦੇ ਨਾਲ ਦੇਖਣਾ ਤੁਸੀਂ ਕਿੰਨੀ ਕੁ ਪਾਉਣੀ ਆ। ਇੱਥੋਂ ਆਰਾਮ ਦੇ ਨਾਲ ਬਸ ਐਂ ਤੁਹਾਡੇ ਵਾਲੇ ਪਾਸੇ ਨੂੰ ਕਰ ਲੈਣਾ।
ਹੁਣ ਆਪਾਂ ਇਹਨੂੰ ਫੱਟੇ ਚੱਕਾਂਗੇ, ਠੀਕ ਆ। ਜਿਹੜੇ ਪਾਸੇ ਬਰੋਬਰ ਹੋਣ ਨਾ, ਇੱਕੋ ਜਿਹੇ ਹੋਣ, ਉਹ ਪਾਸੇ ਨੂੰ ਹੇਠਲੇ ਪਾਸੇ ਕਰ ਦਿਆ ਕਰੋ, ਕਿਉਂਕਿ ਉੱਪਰ ਤਾਂ ਆਪਾਂ ਨੇ ਦੇਣੀ ਹੈ ਢਾਲ, ਹਨਾ, ਬਾਅਦ ਘੱਟ ਜਿਹੜੀ ਉੱਪਰ ਕੱਢ ਦਿਆ ਕਰੋ ਇਸ ਤਰ੍ਹਾਂ, ਠੀਕ ਆ। ਆਹ ਲਓ, ਇਹ ਤੋਂ ਇੱਕੋ ਜਿਹੇ ਕਰ ਲੈਣਾ ਆਪਾਂ ਨੇ। ਹੁਣ ਇਹਨੂੰ ਚੜ੍ਹਾ ਕਰ ਲਓ, ਜਿੰਨਾ ਵੀ ਸਿਉਣ ਦੇ ਵਿੱਚ ਆਊ ਨਾ ਕੱਪੜਾ, ਓਨਾ ਚੜ੍ਹਾ ਕਰ ਲਿਆ ਇਸ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਧਿਆਨ ਰੱਖਣਾ ਹੈ। ਲਓ ਜੀ, ਨੇੜੇ ਕਰਕੇ ਦਿਖਾ ਦੂ ਕੈਮਰਾ, ਹਨਾ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਦੁਬਾਰੇ ਫੇਰ ਫੀਤਾ ਕੱਢਾਂਗੇ ਸਾਢੇ ਛੇ ਇੰਚ ਥੱਲੇ, ਇੱਥੇ ਸਾਢੇ ਛੇ ਕੱਢ ਲੈਣਾ। ਸਲਵਾਰ ਦੀ ਲੰਬਾਈ ਕਿੰਨੀ ਹੈ? ਛੱਤੀ, ਛੱਤੀ ਤਿੰਨ ਉਨਤਾਲੀ। ਆਪਾਂ ਫਿਰ ਵੀ ਹਲਕਾ ਜਿਹਾ ਵੱਧ ਰੱਖ ਲਿਆ ਸਵਾ ਉਨਤਾਲੀ, ਕਿਉਂਕਿ ਘਟ ਗਿਆ ਤਾਂ ਬਹੁਤ ਔਖਾ ਹੋ ਜਾਂਦਾ, ਵੱਧ ਗਿਆ ਤਾਂ ਥੱਲੋਂ ਕੱਟਿਆ ਜਾਊਗਾ। ਹੁਣ ਆਪਾਂ ਨੇ ਕਿਵੇਂ ਨਿਸ਼ਾਨ ਲਾਉਣਾ, ਠੀਕ ਆ। ਆ ਲਓ, ਇਸ ਤਰ੍ਹਾਂ ਵੀ ਤੁਸੀਂ ਲਗਾ ਸਕਦੇ ਹੋ ਇਸ ਫੱਟੀ ਦੇ ਨਾਲ, ਠੀਕ ਆ। ਇੱਥੋਂ ਆਹ ਲਾ ਲਿਆ ਨਾ, ਇਸ ਨਿਸ਼ਾਨ ਨੂੰ ਤੁਸੀਂ ਆਰਾਮ ਦੇ ਨਾਲ ਧਰ ਕੇ ਇਸ ਨਿਸ਼ਾਨ ਦੇ ਨਾਲ ਮਿਲਾ ਦੇਣਾ। ਲਓ ਜੀ, ਪਹਿਲਾਂ ਧਿਆਨ ਮਾਰ ਲਓ ਨਿਸ਼ਾਨ ਤੇ। ਇਹਦਾ ਫਾਇਦਾ ਕੀ ਆਪਾਂ ਨੂੰ ਚੱਕਣ ਦਾ? ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ, ਬਾਈ ਸਾਡੀ ਸਲਵਾਰ ਜਿਹੜੀ ਆ ਉਹ ਮੂਹਰ ਨੂੰ ਬਹੁਤ ਜ਼ਿਆਦਾ ਡਿੱਗਦੀ ਹੈ ਪਹੁੰਚਾਂ ਦੇ ਉੱਪਰ ਅੱਗੇ ਨੂੰ, ਹਨਾ, ਤਾਂ ਅੱਡੀਆਂ ਨੰਗੀਆਂ ਹੁੰਦੀਆਂ ਰਹਿੰਦੀਆਂ। ਇਹ ਚੀਜ਼ ਦਾ ਇਹ ਫਰਕ ਹੁੰਦਾ। ਦੇਖੋ, ਅੱਜ ਜਿਹੜਾ ਆਪਾਂ ਪਾਸਾ ਚੱਕਿਆ ਨਾ, ਇਹ ਸਾਰਾ ਸਲਵਾਰ ਦੀਆਂ ਅੱਡੀਆਂ ਤੇ ਡਿੱਗੂ ਕੱਪੜਾ ਜਾ ਜਾ ਕੇ, ਤਾਂ ਮੂਹਰੋਂ ਜਿਹੜੀ ਤੁਹਾਡੀ ਸਲਵਾਰ ਆ ਬਿਲਕੁਲ ਖੜੀ ਖੜੀ ਰਹੂ, ਸਟਰੇਟ ਸਟਰੇਟ, ਠੀਕ ਆ। ਫਿਰ ਵੀ ਜੇ ਕਿਸੇ ਚੀਜ਼ ਦਿੱਕਤ ਆਉਂਦੀ ਆ, ਨਹੀਂ ਪੈਣੋਂ ਹਟਦੀਆਂ ਮੂਹਰੇ ਝੋਲ, ਤਾਂ ਤੁਸੀਂ ਬੈਲਟ ਦੇ ਕੋਲੇ ਹਲਕਾ ਜਿਹੀ ਪਲੇਟ ਪਾ ਸਕਦੇ ਹੋ, ਠੀਕ ਹੈ, ਜੇ ਲੋੜ ਪਵੇ ਤਾਂ। ਵੈਸੇ ਤਾਂ ਇਹਦੇ ਨਾਲ ਹਟ ਜਾਂਦੀ ਦਿੱਕਤ, ਫਿਰ ਵੀ ਜੇ ਕਈ ਵਾਰੀ ਕੱਪੜਾ ਜ਼ਿਆਦਾ ਸਿਲਕੀ ਹੁੰਦਾ, ਮੂੰਹ ਨੂੰ ਡਿੱਗਦਾ, ਤਾਂ ਫਿਰ ਤੁਸੀਂ ਪਲੇਟ ਪਾ ਦਿਆ ਕਰੋ ਮੂਹਰੇ ਮੂਹਰੇ, ਹਨਾ। ਕਿਵੇਂ ਪਾਉਣੀ ਆ ਜੇ ਨਹੀਂ ਸਮਝ ਲੱਗਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਆ ਕਰੋ ਵੀ ਬਾਈ ਸਾਨੂੰ ਪਲੇਟ ਪਾ ਕੇ ਦਿਖਾ ਦਿਓ ਕਿਵੇਂ ਪਾਉਣੇ ਆ, ਹਨਾ। ਲਓ ਹੁਣ ਆਪਾਂ ਇਹਨੂੰ ਕੱਟ ਦਈਏ, ਇਸੇ ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੱਟਾਂਗੇ। ਲਓ ਜੀ, ਠੀਕ ਆ, ਸਾਰੀ ਆਪਣੀ ਸਲਵਾਰ ਕੱਟੀ ਗਈ। ਜੇ ਤੁਸੀਂ ਕਹੋਗੇ ਬਾਈ ਇਹਦੀ ਲਾਈਨਿੰਗ ਕੱਟ ਕੇ ਵੀ ਦਿਖਾ ਦਿਓ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਇਹਦੀ ਲਾਈਨਿੰਗ ਦੀ ਵੀਡੀਓ ਪਾ ਦਿਆਂਗੇ ਨਾਲ ਨਾਲ, ਹਨਾ। ਅਤੇ ਬਾਕੀ ਮੈਂ ਦੁਬਾਰੇ ਫਿਰ ਬੇਨਤੀ ਕਰਦਾ, ਜਿਹੜੇ ਭਰਾਵਾਂ ਨੇ ਜਾਂ ਭੈਣਾਂ ਨੇ ਸਾਡੇ ਤੋਂ ਕੋਈ ਇਕੱਠਾ ਕੰਮ ਕਰਵਾਉਣਾ ਹੁੰਦਾ ਵਿਆਹ ਸ਼ਾਦੀ ਦਾ, ਤਾਂ ਘੱਟ ਤੋਂ ਘੱਟ ਪੰਦਰਾਂ ਦਿਨ ਪਹਿਲਾਂ ਦੱਸ ਦਿਆ ਕਰੋ, ਤਾਂ ਕਿ ਤੁਹਾਡਾ ਕੰਮ ਜਿਹੜਾ ਉਹ ਦੂਸਰਾ ਕੰਮ ਹੋਲਡ ਕਰਕੇ ਪਹਿਲਾਂ ਕੀਤਾ ਜਾਵੇ, ਹਨਾ, ਟਾਈਮ ਸਿਰ। ਬਾਕੀ ਸਾਡਾ ਜਿਹੜਾ ਇੱਕ ਸੁਭਾਅ ਵੀ ਕਿਸੇ ਭਰਾ ਦਾ ਕੰਮ ਅਸੀਂ ਲੇਟ ਨਹੀਂ ਕਰਦੇ, ਹਨਾ।
ਜਿਵੇਂ ਤੁਸੀਂ ਕੱਲ੍ਹ ਦਾ ਕਿਹਾ ਤਾਂ ਇੱਕ ਦਿਨ ਪਹਿਲਾਂ ਰੈਡੀ ਕਰਕੇ ਰੱਖਦੇ, ਕਿਉਂਕਿ ਕੱਲ੍ਹ ਦਾ ਨਹੀਂ ਪਤਾ ਹੁੰਦਾ, ਕੋਈ ਲਾਈਟ ਮੌਕੇ 'ਤੇ ਜਾਂ ਕੁਛ ਵੀ ਹੋ ਜਾਂਦਾ, ਕਈ ਵਾਰੀ ਸਿਹਤ ਢਿੱਲੀ ਹੋ ਜਾਂਦੀ ਆ। ਇੱਕ ਦਿਨ ਮੇਰਾ ਸ਼ੁਰੂ ਤੋਂ ਇਹ ਆ ਉਹ ਆਦਤ ਆ ਵੀ ਪਹਿਲਾਂ ਹੀ ਕੰਮ ਨੂੰ ਕਰਕੇ ਰੱਖਦਾ ਇੱਕ ਦੋ ਦਿਨ ਪਹਿਲਾਂ, ਠੀਕ ਆ। ਬਾਕੀ ਜਿਹੜੇ ਤੁਸੀਂ ਕਾਟਨ ਦੇ ਕੱਪੜੇ ਭੇਜਦੇ ਹੋ, ਉਹ ਕਿਰਪਾ ਕਰਕੇ ਦਸ ਘੰਟੇ ਭਿਉਂ ਕੇ ਫਿਰ ਭੇਜਿਆ ਕਰੋ, ਤਾਂ ਕਿ ਟਾਈਮ ਸਿਰ ਉਹ ਬਣ ਸਕਣ ਅਤੇ ਬਾਅਦ ਵਿੱਚ ਸੁੰਗੜਨ ਵੀ ਨਾ, ਠੀਕ ਆ। ਬਾਕੀ ਜੇ ਕਿਸੇ ਭਰਾ ਨੂੰ ਕੋਈ ਹੋਰ ਚੀਜ਼ ਦੀ ਦਿੱਕਤ ਹੁੰਦੀ ਆ, ਉਹ ਵੀ ਫੋਨ ਕਰ ਲਿਆ ਕਰੋ, ਠੀਕ ਆ। ਕੋਈ ਕੱਪੜਾ ਲੀੜਾ ਖਰੀਦਣਾ, ਉਹਦੇ ਵਾਸਤੇ ਵੀ ਫੋਨ ਕਰ ਲਿਆ ਕਰੋ। ਆਉਣਾ ਤਾਂ ਫੋਨ ਕਰਕੇ ਲਾਜ਼ਮੀ ਆਉਣਾ। ਬਾਕੀ ਤੁਸੀਂ ਅੱਗੇ ਕਿਸ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ ਹੋ, ਉਹ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।